Thithi ॥ ਅੰਮਾਵਸ ਮਹਿ ਆਸ ਨਿਵਾਰੋ, ਅੰਤਰਜਾਮੀ ਰਾਮ ਸਮਾਰੋ।
ਪਹਿਲੀ ਗੱਲ ਹੈ, ਜਦੋਂ ਬਿਲਕੁਲ ਗਿਆਨ ਨਹੀਂ, ਜਿਹਦੇ ਅੰਦਰ ਆਸ ਹੈ ਨਾ, ਆਸ ਪਦਾਰਥ ਦੀ ਆਸ, ਇੱਛਾ, ਮਾਇਆ ਦੀ ਆਸ ਹੈ, ਉਹ ਬਿਲਕੁਲ ਅਗਿਆਨੀ ਹੈ। ਹੋਰ ਦੁਨੀਆ ਦੇ ਚਾਹੇ ਜਿੰਨੇ ਮਰਜ਼ੀ ਗਿਆਨ ਹੋਣ, ਤਤ ਗਿਆਨ ਤੋਂ ਬਿਲਕੁਲ ਸੱਖਣਾ ਕੋਰਾ। ਅਮਾਵਸ ਉਹਦੇ ਅੰਦਰ, ਅਮਾਵਸ ਚਾਨਣ ਨਹੀਂ ਹੁੰਦਾ, ਚੰਨ ਨਹੀਂ ਹੁੰਦਾ। ਉਹਦੇ ਮਨ ਦੇ ਅੰਦਰ ਆ ਜਿਹੜੀ ਕਿਰਨ Gurbani ਦੀ ਸੋਝੀ ਨਹੀਂ ਆ ਉਹਨੂੰ, ਇੱਕ ਕਿਰਨ ਵੀ ਨਹੀਂ ਅਜੋ ਪਈ ਹੋਈ ਉਹਦੇ ਤੇ। ਹੁਣ ਦੇਖ ਲਓ ਸਿੱਖ ਕਿਹੜਾ ਰਹਿ ਗਿਆ ਇਹਨਾਂ 'ਚ ਫਿਰ। ਜਿਨ੍ਹਾਂ ਦੇ ਅੰਦਰ ਮਾਇਆ ਦੀ ਭੁੱਖ ਆ, ਉਹਨਾਂ ਦੇ ਅਜੋ ਇੱਕ Gurbani ਦੀ ਕਿਰਨ ਗਈ ਨਹੀਂ ਅੰਦਰ, ਇੱਕ ਵੀ ਕਿਰਨ ਨਹੀਂ ਗਈ। ਇੱਕ ਕਿਰਨ ਦੇ ਤਾਂ ਇੱਕ ਬਣ ਜਾਣੀ ਹੈ, ਓਨਾ ਹੀ ਚੰਦਰਮਾ ਦਿਖਣ ਲੱਗ ਜਾਣਾ ਜਿੰਨੇ ਤੇ ਕਿਰਨ ਪੈ ਜਾਣੀ। ਅਮਾਵਸ ਦੇ ਵਿੱਚ ਜੇ ਆਸ ਛੱਡਦੀ ਹੈ ਨਾ, ਮਾਇਆ ਦੀ ਭੁੱਖ ਛੱਡਦੀ ਹੈ, ਇਹੀ ਪਹਿਲਾ ਕੰਮ ਕਰਨਾ, ਮਾਇਆ ਦੀ ਭੁੱਖ ਛੱਡਣੀ ਹੈ। ਆਸ ਨਿਵਾਰੋ,
ਅੰਤਰਜਾਮੀ ਰਾਮ ਸਮਾਰੋ।
ਅੰਤਰਜਾਮੀ ਰਾਮ ਹੈ ਜਿਹੜਾ ਅੰਦਰ ਬੈਠਾ ਰਾਮ, ਉਹਦੀ ਜਿਹੜੀ ਗੱਲਬਾਤ ਹੈ ਜੋ ਉਹ ਕਹਿੰਦਾ ਨਾ, ਉਹਦੇ ਉਹ ਉਹਨੂੰ ਪੱਲੇ ਬੰਨੋ, ਉਹਦੀ ਹਰ ਗੱਲ ਨੂੰ ਲੜ ਬੰਨਦੇ ਰਹੋ। ਸਮਾਰੋ ਦਾ ਮਤਲਬ ਹੈ ਉਹਦੀ ਹਰ ਕਹੀ ਹੋਈ ਗੱਲ ਨੂੰ, ਹਰ ਹੁਕਮ ਨੂੰ ਪੱਲੇ ਬੰਨ ਕੇ ਚੱਲੋ, ਅੰਤਰਾਤਮਾ ਦੀ ਆਵਾਜ਼ ਅਨੁਸਾਰ ਚੱਲੋ, ਮਾਇਆ ਦੀ ਭੁੱਖ ਛੱਡ ਦਿਓ। ਇਹ ਮੰਨ ਕੇ ਛੱਡ ਦਿਓ ਕਿ ਪਰਮੇਸ਼ਰ ਜੋ ਦਊਗਾ, ਜਾਂ ਬਿਨ ਬੋਲੇ ਸਭ ਕੁਝ ਜਾਣਦਾ, ਫਿਰ ਆਪੇ ਦਊਗਾ, ਜਿਹਨੇ ਪੈਦਾ ਕੀਤਾ ਆਪੇ ਦਊਗਾ, ਆਪੇ ਅੱਗੇ ਦਿੰਦਾ ਰਿਹਾ। ਜਦ ਦੰਦ ਨਹੀਂ ਸੀ, ਜਦ ਤੈਨੂੰ ਉਹਨੇ ਇਹ ਤਾਂ ਨਹੀਂ ਕਿ ਵੀ ਛੋਲੇ ਚੱਬ ਹੁਣ ਤੂੰ ਜਾਂ ਬਦਾਮ ਖਾ ਹੁਣ ਤੂੰ, ਕੋਈ ਸਖਤ ਚੀਜ਼ ਨਹੀਂ ਦਿੱਤੀ, ਦੁੱਧ ਦੇ ਦਿੱਤਾ। ਉਹਨੂੰ ਤੇਰੇ ਨਾਲੋਂ ਜ਼ਿਆਦਾ ਗਿਆਨ ਹੈ, ਫਿਕਰ ਵੀ ਜ਼ਿਆਦਾ ਉਹਨੂੰ ਤੇਰਾ। ਜਿਹਨੂੰ ਫਿਕਰ ਹੈ ਉਹਦੇ ਤੇ ਸ਼ੰਕਾ ਨਹੀਂ ਕਰਨੀ ਚਾਹੀਦੀ। ਜੇ ਫਿਕਰਾਂ ਤੇ ਵੀ ਸ਼ੰਕਾ ਕਰੇ ਉਹ ਅਪਰਾਧ ਹੈ। ਫਿਕਰ ਵਾਲੇ ਤੇ ਸ਼ੰਕਾ ਕਰਨੀ ਅਪਰਾਧ ਹੈ। ਜਿਹੜਾ ਇਮਾਨਦਾਰੀ ਨਾ, ਜਾਂ ਤਾਂ ਬੇਈਮਾਨ ਹੈ ਪਰਮੇਸ਼ਰ ਫੇ ਬੇਈਮਾਨ ਤੇ ਸ਼ੰਕਾ ਕਰੀਦੀ ਹੈ। ਜੇ ਨੌਕਰ ਬੇਈਮਾਨ ਹੋਵੇ ਤਾਂ ਸ਼ੰਕਾ ਕਰੀਦੀ ਹੈ, ਜੇ ਨੌਕਰ ਇਮਾਨਦਾਰ ਹੋਵੇ ਉਹਦੇ ਤੇ ਵੀ ਨਹੀਂ ਸ਼ੰਕਾ ਕਰਦਾ ਮਾਲਕ, ਉਹ ਤਾਂ ਆਪ ਮਾਲਕ ਹੈ। ਇੱਥੇ ਮਾਲਕ ਇਮਾਨਦਾਰ ਹੈ, ਨੌਕਰ ਸ਼ੰਕਾ ਕਰਦਾ। ਮਾਲਕ ਇਮਾਨਦਾਰ ਹੈ, ਨਾਲੇ ਉਹਨੂੰ ਦਿਆਲੂ ਕਿਰਪਾਲੂ ਕਹੀ ਜਾਂਦਾ, ਨਾਲੇ ਉਹ ਤੇ ਸ਼ੰਕਾ ਕਰੀ ਜਾਂਦਾ। ਕਹਿੰਦਾ ਹੀ ਕਹਿੰਦਾ, ਮੰਨਦਾ ਨਹੀਂ ਹੈਗਾ।
ਨਾਲੇ ਮੰਨੀ ਜਾਂਦਾ ਸਭ ਦਾ ਫਿਕਰ ਹੈ ਜੀ, ਉਹਨੂੰ ਤਾਂ ਸਭ ਦਾ ਹੀ ਫਿਕਰ ਹੈ, ਸਭ ਨੂੰ ਦਿੰਦਾ ਉਹ। ਮੂੰਹ ਇਹ ਕਹੀ ਜਾਂਦਾ, ਸ਼ੰਕਾ ਫਿਰ ਕਰੀ ਜਾਂਦਾ। ਇਸ ਕਰਕੇ ਅਪਰਾਧੀ ਹੈ, ਹਰ ਕੋਈ ਅਪਰਾਧੀ ਹੈ। ਇਹ ਅਪਰਾਧ ਹਰ ਕੋਈ ਕਰਦਾ, ਓਨਾ ਚਿਰ ਕਰਦਾ ਜਿੰਨਾ ਚਿਰ ਜੋ ਮੂੰਹ ਤੋਂ ਕਹਿੰਦਾ ਉਹਨੂੰ ਮੰਨਦਾ ਨਹੀਂ। ਕਹਿੰਦਾ ਹੈ ਮੂੰਹ ਤੋਂ, ਜੋ ਕਹਿੰਦਾ ਸੁਣਦਾ ਉਹਨੂੰ ਮੰਨਦਾ ਨਹੀਂ ਜਿੰਨਾ ਚਿਰ, ਓਨਾ ਚਿਰ ਅਪਰਾਧੀ ਹੈ। ਜਦ ਮੰਨ ਲੂਗਾ ਫਿਰ ਬੋਲਣ ਤੇ ਹਟ ਜੂ, ਫਿਰ ਕਹਿਣ ਤੇ ਹਟ ਜੂ, ਫਿਰ ਅਪਰਾਧ ਛੁੱਟ ਜੂਗਾ। ਇਹੀ ਗੱਲ ਹੈ, ਉਹ ਅੰਤਰਾਤਮਾ ਦੀ ਆਵਾਜ਼ ਹੈ ਜਿਹੜੀ ਆਪਾਂ ਮੰਨਦੇ ਹਾਂ। ਦਿਆਲੂ ਹੈ, ਕਿਰਪਾਲੂ ਹੈ, ਸਭ ਦੇ ਅੰਦਰ ਦੀ ਜਾਣਦਾ ਉਹ ਤਾਂ। ਉਹ ਗੱਲਾਂ ਤੇ ਵਿਸ਼ਵਾਸ ਕਰਨ ਦੀ ਲੋੜ ਹੈ। ਵਿਸ਼ਵਾਸ ਕਰੇ ਬਿਨਾਂ ਇਹ ਗੱਲ ਸਿੱਧੀ ਗੱਲ ਗਾਹਾਂ ਤੁਰਨੀ ਹੋਈ ਨਹੀਂ। ਜਨਰਲ ਗੱਲਾਂ ਨੇ ਲੋਕ ਬੋਲਦੇ ਨੇ, ਇਹਨਾਂ ਤੇ ਵਿਸ਼ਵਾਸ ਕਰਨਾ ਪਹਿਲਾਂ, ਜਿਹੜੀਆਂ ਜਨਰਲ ਗੱਲਾਂ ਨੇ। ਇੱਥੋਂ ਹੀ ਗਾਹਾਂ ਨਹੀਂ ਤੁਰਿਆ ਸਿੱਖ ਕੋਈ ਪਹਿਲਾਂ ਤਾਂ, ਇਹਨੂੰ ਤਾਂ ਛੱਡੋ। ਰੌਲਾ ਪਾਈ ਜਾਂਦੇ ਨੇ Gurbani ਦਾ, ਇੱਥੋਂ ਕੋਈ ਗਾਹਾਂ ਤੁਰਿਆ ਨਹੀਂ ਅਜੇ। ਜਿੰਨੇ ਵਿਦਵਾਨ ਨੇ ਇੱਥੋਂ ਹੀ ਨਹੀਂ ਗਾਹਾਂ ਤੁਰਿਆ ਕੋਈ। ਫਿਰ ਤੁਸੀਂ ਗਾਹਾਂ ਹੋਰ ਗੱਲਾਂ ਦੇ ਪੰਗੇ ਲੈ ਕੇ ਕੀ ਲੈਣਾ? ਇੱਥੋਂ ਤਾਂ ਗਾਹਾਂ ਤੁਰੋ। ਇੱਥੋਂ ਵੀ ਨਹੀਂ ਗਾਹਾਂ ਤੁਰਿਆ ਕੋਈ। ਗੱਲਾਂ ਗਾਹਾਂ ਸੱਤਵੇਂ ਆਕਾਸ਼ ਦੀਆਂ, ਅੱਠਵੇਂ ਆਕਾਸ਼ ਦੀਆਂ ਕਰਦੇ ਨੇ ਜਾ ਕੇ, ਐਵੇਂ ਰੌਲਾ ਪਾਈ ਜਾਂਦਾ। ਹਾਂਜੀ,
ਅੰਮਾਵਸ ਮਹਿ ਆਸ ਨਿਵਾਰੋ, ਅੰਤਰਜਾਮੀ ਰਾਮ ਸਮਾਰੋ।
ਰਾਮ ਅੰਦਰ ਬੈਠਾ ਤੁਹਾਡੇ, ਜਾਂ ਅੰਦਰ ਦਾ ਸਭ ਕੁਝ ਜਾਣਦਾ ਤੁਹਾਡੇ, ਉਹਨੂੰ ਨਹੀਂ ਪਤਾ ਵੀ ਤੁਹਾਨੂੰ ਕੀ ਚਾਹੀਦਾ, ਉਹਦੇ ਤੇ ਛੱਡ ਦਿਓ। ਭੁੱਖੇ ਬੈਠੇ ਹੋ ਜਾਂ ਅੰਦਰ ਲਈ ਜਾਣਦਾ, ਉਹਨੂੰ ਨਹੀਂ ਪਤਾ ਭੁੱਖਾ ਹੈ, ਉਹਨੂੰ ਪਤਾ ਹੀ ਹੈ ਨਾ, ਅੰਤਰਜਾਮੀ ਹੈ ਨਾ, ਅੰਦਰ ਲਈ ਜਾਣਦਾ ਹੀ ਹੈ। ਕਿਉਂ ਨਹੀਂ ਦੇ ਰਿਹਾ? ਕਿਉਂ ਨਹੀਂ ਅਸੀਂ ਬਿਮਾਰ ਨੂੰ ਅੰਨ ਦੇ ਰਹੇ? ਇਹ ਡਾਕਟਰ ਨੂੰ ਪਤਾ ਨਾ ਕਿਉਂ ਨਹੀਂ ਦੇ ਰਿਹਾ, ਕੋਈ ਕਾਰਨ ਹੈ ਇਹਦੇ ਵਿੱਚ, ਸਾਡੀ ਸਮਝ ਨਹੀਂ ਹੈ। ਉਹਦਾ ਬੁਖਾਰ ਮਿਆਦੀ ਤੋਂ ਉੱਠਿਆ, ਉਹਦਾ ਕਹਿੰਦਾ ਮੈਨੂੰ ਦੇ ਦੇ ਪੰਜ ਛੇ ਰੋਟੀਆਂ ਮੈਂ ਖਾ ਲਾਂ। ਉਹਨੂੰ ਪਤਾ ਵੀ ਇਹ ਫਿਰ ਬਿਮਾਰ ਹੋ ਜੂ, ਇਹਨੂੰ ਦੇਣਾ ਨਹੀਂ ਹਾਲੇ। ਡਾਕਟਰ ਨੂੰ ਪਤਾ ਨਾ ਕੀ ਦੇਣਾ ਕੀ ਨਹੀਂ ਦੇਣਾ, ਇਹਦੀ ਸਿਹਤ ਖਰਾਬ ਹੋ ਜੂਗੀ। ਉਹ ਸਿਹਤ ਠੀਕ ਕਰ ਰਿਹਾ, ਉਹਦੇ ਕੋਲ ਦਾਖਲ ਐਡਮਿਟ ਹੈ ਮਰੀਜ਼, ਮਰੀਜ਼ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਖਾਣਾ। ਸਹੀ ਗੱਲ ਹੈ, ਹੋਰ ਕੀ ਹੈ। ਹਾਂਜੀ,
ਜੀਵਤ ਪਾਵੋ ਮੋਖ ਦਵਾਰ, ਅਨਭਉ ਸ਼ਬਦ ਤਤ ਨਿਜ ਸਾਰ।
ਬੱਲਾ ਇੰਨੀ ਉਹ ਗੱਲ ਹੈ, ਕਹਿੰਦੇ ਜੇ ਇੱਥੇ ਹੀ ਖੜ ਜਾਓ, ਜੀਵਤ ਪਾਵੋ ਮੋਖ ਦੁਆਰ, ਜੇ ਉਹਦਾ ਹੀ ਮੁਕਤ ਹੋ ਤੁਸੀਂ। ਜਿਹੜੀ ਪਹਿਲੀ ਗੱਲ ਹੈ ਇਹਦੇ ਤੇ ਪਹਿਰਾ ਦਿੱਤਾ ਹੀ ਜੀਵਨ ਮੁਕਤ ਨੇ ਸਾਰੇ ਹੀ। ਗਿਆਨ ਦੀ ਲੋੜ, ਇਹ ਜਿਹੜਾ ਆਸ ਨਿਵਾਰੋ ਹੋਊ, ਇਹ ਸਾਰੇ ਗਿਆਨ ਤੇ ਬਾਅਦ ਨਿਵਾਰ ਹੋਣੀ ਆਸ। ਜਿਹੜੀ ਲਾਸਟ ਵਾਲੀ ਗੱਲ ਆ ਉਹ ਪਹਿਲਾਂ ਕਹਿਤੀ, ਲਾਸਟ ਵਾਲੀ ਗੱਲ ਪਹਿਲਾਂ ਹੀ ਕਹਿਤੀ।
ਇਹ ਗੱਲ ਮੰਨਣੀ ਹੋਈ ਨਹੀਂ ਕਿਸੇ ਨੇ। ਮੰਨੂਗਾ ਸਾਰੀ ਬਾਣੀ ਨੂੰ ਪੜ੍ਹ ਕੇ, ਸਮਝ ਕੇ। ਜੀਵਤ ਪਾਵੋ ਮੋਖ, ਜਿਉਂਦਾ ਹੀ ਮੋਖ ਦੁਆਰ ਪਾ ਲਿਆ ਤੁਸੀਂ, ਜਿਉਂਦਿਆਂ ਨੂੰ ਮੁਕਤੀ ਮਿਲ ਜੂ, ਇੰਨੀ ਗੱਲ ਤੇ ਪਾਵੋ ਮੋਖ ਦੁਆਰ।
ਅਨਭਉ ਸ਼ਬਦ ਤਤ ਨਿਜ ਸਾਰ।
ਜਿਹੜਾ ਤੱਤ ਹੈ, ਸ਼ਬਦ ਹੈ, ਉਹਦਾ ਅਨੁਭਵ ਆਪੇ ਹੋ ਜਾਊਗਾ, ਆਪੇ ਹੀ ਪ੍ਰਗਟ ਹੋ ਜੂ, ਆਪੇ ਉਹਦੇ ਨਾਲ ਸੰਪਰਕ ਹੋ ਜੂ। ਤੁਸੀਂ ਇੱਥੇ ਡਟੇ ਰਹੋ, ਹੁਕਮ ਦੀ ਸਮਝ ਆਪੇ ਆ ਜੂ। ਹੁਕਮ ਇੱਥੇ ਅੜੇ ਰਹੋ, ਇੱਥੇ ਸਬਰ ਸੰਤੋਖ ਨਾਲ ਬੈਠੇ ਰਹੋ, ਪਹਿਰਾ ਦੇ ਦਿਓ, ਆਪੇ ਹੀ ਸਭ ਕੁਝ ਹੋ ਜੂ। ਕੁਝ ਪੜ੍ਹਨ ਦੀ ਲੋੜ ਨਹੀਂ, ਕੋਈ ਸੁਣਨ ਦੀ ਲੋੜ ਨਹੀਂ, ਬਾਕੀ ਫਾਲਤੂ। ਇੰਨਾ ਹੀ ਗਿਆਨ ਬਹੁਤ ਹੈ ਜੋ ਪ੍ਰਚਲਿਤ ਹੈ। ਹਾਂ।